ਚਾਹੇ ਦੀ ਮਰਦ ਹੈ, ਜਿਹੜੇ ਲੋਕ ਕਹਿੰਦੇ ਆ ਸਾਡੇ ਸਰੀਰ 'ਚ ਕਮਜ਼ੋਰੀ ਹੈ, ਸਰੀਰ ਦੁਖਦਾ ਰਹਿੰਦਾ, ਕਮਰ ਦੁਖਦੀ ਹੈ ਜਾਂ ਲੱਕ ਦੁਖਦਾ, ਪੱਟ ਦੁਖਦੀ ਹੈ, ਲੱਤਾਂ ਦੁਖਦੀਆਂ ਨੇ, ਬਾਹਾਂ ਚੱਲਣ ਨੂੰ ਕੰਮ ਨਹੀਂ, ਜੀ ਨਹੀਂ ਕਰਦਾ ਕੰਮ ਕਰਨ ਨੂੰ, ਹੈ ਨਾ, ਚੱਲਿਆ ਨਹੀਂ ਜਾਂਦਾ ਸਾਤੋਂ, ਉਹਨਾਂ ਦੇ ਸਰੀਰ 'ਚ ਕਮਜ਼ੋਰੀ ਹੈ, ਤਾਂ ਕਮਜ਼ੋਰੀ ਉਹਨਾਂ ਦੇ ਗਵਾਂਢੀਆਂ ਨੂੰ ਵੀ ਨਹੀਂ ਰਹਿਣੀ ਜੇ ਤੁਸੀਂ ਆਹ ਚੀਜ਼ ਖਾ ਲਈ। ਇਹ ਆ ਸਫੈਦ ਮੁਸਲੀ। ਜਿੰਨੀਆਂ ਵੀ ਤਾਕਤ ਦੀਆਂ ਦਵਾਈਆਂ ਨੇ, ਸਾਰਿਆਂ ਦੇ ਵਿੱਚ ਸਫੈਦ ਮੁਸਲੀ ਹੈ ਜਿਹੜੀ ਉਹ ਪੈਂਦੀ ਹੈ। ਤਾਂ ਇਹਦਾ ਤੁਸੀਂ ਪਾਊਡਰ ਬਣਾ ਲੈਣਾ, ਇਹ ਪੰਸਾਰੀ ਦੇ ਕੋਲੋਂ ਆਮ ਮਿਲ ਜਾਂਦੀ ਹੈ। ਬਹੁਤ ਸਾਰੇ ਲੋਕ ਇਹਨੂੰ ਪੰਜੀਰੀ ਦੇ ਵਿੱਚ ਵੀ ਪਾਉਂਦੇ ਨੇ, ਤਾਕਤ ਦੀਆਂ ਦਵਾਈਆਂ ਦੇ ਵਿੱਚ ਪੈਂਦੀ ਆ। ਮਰਦ ਵੀ ਇਹਨੂੰ ਖਾ ਸਕਦੇ ਨੇ ਤੇ ਔਰਤਾਂ ਵੀ ਖਾ ਸਕਦੀਆਂ ਨੇ, ਕੋਈ ਘਬਰਾਉਣ ਵਾਲੀ ਗੱਲ ਨਹੀਂ। ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਦੁੱਧ ਦੇ ਨਾਲ ਲਓ ਤੁਸੀਂ, ਅੱਧਾ ਲੈ ਲਓ, ਇੱਕ ਲੈ ਲਓ, ਕੋਈ ਚੱਕਰ ਨਹੀਂ ਹੈਗਾ ਇਹਦਾ। ਇਹ ਬਹੁਤ ਵਧੀਆ ਚੀਜ਼ ਹੈ ਤੇ ਦੋਸਤੋ, ਇਹਦੇ ਰਿਜ਼ਲਟ ਬਹੁਤ ਵਧੀਆ ਨੇ ਤੇ ਇਹਨੂੰ ਬੱਚਿਆਂ ਨੂੰ ਵੀ ਤੁਸੀਂ ਦੇ ਸਕਦੇ ਹੋ, ਥੋੜ੍ਹੀ ਮਾਤਰਾ ਦੇ ਵਿੱਚ ਦੇ ਦਿਓ ਬੱਚਿਆਂ ਨੂੰ, ਤਾਕਤ ਵਾਸਤੇ ਹੈ। ਤੇ ਜਿਹੜੇ ਬੱਚੇ ਖਿਡਾਰੀ ਨੇ ਜਾਂ ਗੇਮਾਂ ਦੇ ਵਿੱਚ ਨੇ ਬੱਚੇ, ਉਹਨਾਂ ਨੂੰ ਜ਼ਰੂਰ ਤੁਸੀਂ ਦੇ ਸਕਦੇ ਹੋ। ਤੇ ਖੋਏ ਦੇ ਵਿੱਚ ਵੀ ਇਹਨੂੰ ਰਲਾ ਲਓ ਤੇ ਆਮ ਪੰਸਾਰੀ ਦੇ ਉਹ ਮਿਲ ਜਾਂਦੀ ਹੈ, ਸਫੈਦ ਮੁਸਲੀ ਕਹਿ ਦਿਓ ਉਹਨੂੰ ਤੇ ਉਹ ਤੁਹਾਨੂੰ ਦੇ ਦੂ। ਦੋਸਤੋ, ਇਹ ਮਰਦਾਂ ਦੇ ਗੁਪਤ ਰੋਗਾਂ ਦੇ ਵਿੱਚ ਪੈਂਦੀ ਹੈ। ਤੁਹਾਨੂੰ ਕੋਈ ਵੀ ਪ੍ਰੋਬਲਮ ਹੈ ਕਿਸੇ ਵੀ ਤਰ੍ਹਾਂ ਦੀ, ਅਸੀਂ ਵੈਦ ਹਾਂ, ਸਾਤੋਂ ਤੁਸੀਂ ਕੋਈ ਵੀ ਕਿਸੇ ਵੀ ਬਿਮਾਰੀ ਬਾਰੇ ਜਾਣਕਾਰੀ ਲੈ ਸਕਦੇ ਹੋ ਤੇ ਸਾਤੋਂ ਦਵਾਈ ਵੀ ਲੈ ਸਕਦੇ ਹੋ। ਸਾਡੇ ਪੇਜ ਨੂੰ ਲਾਈਕ, ਸ਼ੇਅਰ ਕਰ।